ਰੋਹਤਕ ਦੇ ਵਿੱਚ ਮ੍ਰਿਤਕ ਖਿਡਾਰੀ ਦੀ ਮੌਤ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਘੇਰੀ ਹਰਿਆਣਾ ਸਰਕਾਰ, ਘਟਨਾ ਨੂੰ ਦੱਸਿਆ ਹਿਊਮਨ ਐਰਰ। ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਮੁਆਵਜ਼ੇ ਤੇ ਸਰਕਾਰੀ ਨੌਕਰੀ ਦੀ ਵੀ ਕੀਤੀ ਹਰਿਆਣਾ ਸਰਕਾਰ ਤੋਂ ਮੰਗ। ਮੋਗਾ ਦੇ ਮੇਅਰ ਤੇ ਆਮ ਆਦਮੀ ਪਾਰਟੀ ਦਾ ਵੱਡਾ ਐਕਸ਼ਨ। ਪਾਰਟੀ ਨੇ Baljit Singh Channi ਨੂੰ ਪਾਰਟੀ ਚੋਂ ਕੱਢਿਆ ਬਾਹਰ, ਮੇਅਰ ਦੇ ਅਹੁਦੇ ਤੋਂ ਵੀ ਹਟਾਇਆ। ਨਸ਼ਾ ਤਸਕਰਾਂ ਦੇ ਨਾਲ ਸਬੰਧ ਹੋਣ ਦੇ ਨੇ ਇਲਜ਼ਾਮ। ਚਮਕੌਰ ਸਾਹਿਬ ਦੇ ਵਿੱਚ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਹਾਦਸੇ ਦਾ ਸ਼ਿਕਾਰ, ਪੁਲ ਤੇ ਟਕਰਾਈਆਂ ਦੋ ਗੱਡੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਖਬਰ ਹੈ ਮੋਗਾ ਤੋਂ, ਮੋਗਾ ਦੇ ਮੇਅਰ ਦੇ ਨਾਲ ਜੁੜੀ ਹੋਈ। ਮੋਗਾ ਦੇ ਮੇਅਰ ਸੁਰਖੀਆਂ ਦੇ ਵਿੱਚ ਨੇ। ਆਮ ਆਦਮੀ ਪਾਰਟੀ ਨੇ ਵੱਡਾ ਐਕਸ਼ਨ ਲਿਆ। ਆਮ ਆਦਮੀ ਪਾਰਟੀ ਦੇ ਨਾਲ ਤਾਲੁਕ ਰੱਖਦੇ ਸੀ, ਪਾਰਟੀ ਚੋਂ ਬਾਹਰ ਮੇਅਰ ਦੇ ਅਹੁਦੇ ਤੋਂ ਵੀ ਕੱਢ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਮੋਗਾ ਆਮ ਆਦਮੀ ਪਾਰਟੀ ਨੇ Moga Mayor ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ, ਬਾਹਰ ਕੱਢਿਆ ਹੈ। Baljit Singh Channi ਉਹਨਾਂ ਦਾ ਨਾਮ ਹੈ। ਮੇਅਰ ਦੇ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ ਹੈ। ਮੇਅਰ ਦੇ ਉੱਤੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੋਣ ਦੇ ਇਲਜ਼ਾਮ ਨੇ ਔਰ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੋਣ ਦੇ ਸਬੂਤ ਵੀ ਮਿਲੇ ਨੇ। ਆਮ ਆਦਮੀ ਪਾਰਟੀ ਇਹ ਵੀ ਦਾਅਵਾ ਕਰ ਰਹੀ ਹੈ ਤੇ ਹੁਣ ਆਮ ਆਦਮੀ ਪਾਰਟੀ ਨੇ ਐਕਸ਼ਨ ਇਸ ਤਰੀਕੇ ਦਾ ਲਿਆ ਕਿ ਮੋਗਾ ਦੇ ਮੇਅਰ ਨੂੰ ਅਹੁਦੇ ਤੋਂ ਵੀ ਹਟਾਇਆ ਗਿਆ ਔਰ ਪਾਰਟੀ ਤੋਂ ਵੀ ਬਾਹਰ ਕਰ ਦਿੱਤਾ ਗਿਆ ਹੈ। ਤਸਵੀਰ ਤੁਸੀਂ ਦੇਖ ਰਹੇ ਹੋ Baljit Singh Channi. ਹਾਲਾਂਕਿ ਹੁਣ ਤੁਸੀਂ ਕਹਿ ਸਕਦੇ ਹੋ ਕਿ ਕਿਉਂਕਿ ਮੇਅਰ ਦੇ ਅਹੁਦੇ ਤੋਂ ਵੀ ਹਟਾਇਆ ਗਿਆ ਤਾਂ ਹੁਣ ਸਾਬਕਾ ਮੇਅਰ ਦੇ ਤੌਰ ਦੇ ਉੱਤੇ ਜਾਣੇ ਜਾਣਗੇ, ਪਰ ਜੇਕਰ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੈ ਕੋਈ ਤਾਂ ਫਿਰ ਤਾਂ ਐਕਸ਼ਨ ਵੀ ਹੋਣਾ ਚਾਹੀਦਾ ਹੈ। ਮੇਅਰ ਤੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੋਣ ਦੇ ਇਲਜ਼ਾਮ ਨੇ। ਇਸ ਦਾ ਸਿੱਧਾ ਭਾਵ ਇਹ ਵੀ ਹੈ ਕਿ ਨਾ ਸਿਰਫ ਪਾਰਟੀ ਚੋਂ ਕੱਢਿਆ, ਨਾ ਸਿਰਫ ਮੇਅਰ ਦੇ ਅਹੁਦੇ ਤੋਂ ਹਟਾਇਆ, ਬਲਕਿ ਥੋੜੀ ਦੇਰ ਦੇ ਵਿੱਚ ਹੋ ਸਕਦਾ ਇਸ ਤਰੀਕੇ ਦੀ ਖਬਰ ਵੀ ਆਵੇ ਕਿ ਐਕਸ਼ਨ ਹੋ ਗਿਆ, ਪਰਚੇ ਹੋਣ ਵਾਲਾ ਜਾਂ ਫਿਰ ਗ੍ਰਿਫਤਾਰੀ ਵਾਲਾ। ਜੇਕਰ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ ਤਾਂ ਬਹੁਤ ਗੰਭੀਰ ਇਲਜ਼ਾਮ ਹੈ ਔਰ ਗੰਭੀਰ ਇਲਜ਼ਾਮਾਂ ਦੇ ਵਿਚਾਲੇ ਹੁਣ Baljit Singh Channi ਦੇ ਉੱਤੇ ਕਾਰਵਾਈ ਦੀ ਤਲਵਾਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਮੋਗਾ ਦੇ ਮੇਅਰ ਸਵਾਲਾਂ ਦੇ ਕਟਹਿਰੇ ਦੇ ਵਿੱਚ ਨੇ ਔਰ ਕਾਬਲੇ ਗੌਰ ਹੈ, ਮੇਅਰ ਦਾ ਅਹੁਦਾ ਜਾ ਚੁੱਕਿਆ ਹੈ, ਪਾਰਟੀ ਆਮ ਆਦਮੀ ਪਾਰਟੀ ਚੋਂ ਕੱਢੇ ਜਾ ਚੁੱਕੇ ਨੇ ਔਰ ਤੀਜਾ ਐਕਸ਼ਨ ਉਹਨਾਂ ਦੇ ਉੱਤੇ ਕਾਨੂੰਨੀ ਤੌਰ ਤੇ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ ਜੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ ਤਾਂ ਫਿਰ ਇਸ ਦਾ ਸਿੱਧਾ ਜਿਹਾ ਮਤਲਬ ਇੱਕ ਇਹ ਵੀ ਨਿਕਲਦਾ ਹੈ ਕਿ ਜਿਹੜੇ ਨਸ਼ੇ ਦਾ ਨੈਕਸਸ ਹੈ ਉਸ ਦੇ ਵਿੱਚ ਉਹਨਾਂ ਦਾ ਵੀ ਨਾਮ ਬੋਲਦਾ ਹੈ, ਤਾਂ ਫਿਰ ਐਫ ਆਈ ਆਰ ਵੀ ਹੋ ਸਕਦੀ ਹੈ, ਗ੍ਰਿਫਤਾਰੀ ਵੀ ਹੋ ਸਕਦੀ ਹੈ। ਤਾਂ ਤਲਵਾਰ ਇਸ ਸਮੇਂ Baljit Singh Channi ਤੇ ਲਟਕਦੀ ਨਜ਼ਰ ਆ ਰਹੀ ਹੈ। ਦੀਪਕ ਸਿੰਗਲਾ ਸਾਡੇ ਸਹਿਯੋਗੀ ਇਸ ਸਮੇਂ ਮੋਗਾ ਤੋਂ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਦੀਪਕ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਐਕਸ਼ਨ ਨੂੰ ਲੈ ਕੇ, Baljit Singh Channi ਦੇ ਉੱਤੇ ਜੋ ਐਕਸ਼ਨ ਹੋਇਆ ਮੇਅਰ ਦੇ ਉੱਤੇ?
ਦੇਖੋ ਗੌਰਵ, ਜਿਹੜਾ Baljit Singh Channi ਤੇ ਐਕਸ਼ਨ ਹੋਇਆ, ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਮੋਗਾ ਕੀ ਵਿਧਾਇਕ ਅਮਨਦੀਪ ਕੌਰ ਅਰੋੜਾ ਨੇ ਅਸਤੀਫਾ ਮੰਗਿਆ ਸੀ ਔਰ ਇਹ ਵੀ ਜਾਣਕਾਰੀ ਮਿਲੀ ਹੈ ਸੂਤਰਾਂ ਤੋਂ ਕਿ ਕੋਈ ਕਰਪਸ਼ਨ ਦੇ ਕਰਪਸ਼ਨ ਨੂੰ ਲੈ ਕੇ ਜਿਹੜੀ ਹੈ ਇਹ ਸਾਰੀ ਕਾਰਵਾਈ ਕੀਤੀ ਗਈ। ਔਰ ਦੂਜੇ ਪਾਸੇ Baljit Singh Channi ਨੇ ਇੰਨਾ ਕੁ ਸਾਫ਼ ਕੀਤਾ ਕਿ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਕਿਉਂਕਿ Baljit Singh Channi ਪਿਛਲੇ ਲੰਬੇ ਸਮੇਂ ਤੋਂ ਜਿਹੜਾ ਮੋਗਾ ਨਗਰ ਨਿਗਮ ਦੇ ਮੇਅਰ ਸੀਗੇ ਔਰ ਜਿਹੜੀ ਹੁਣ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਰਪਸ਼ਨ ਨੂੰ ਲੈ ਕੇ ਜਿਹੜੀ ਇਹ ਸਾਰੀ ਕਾਰਵਾਈ ਹੋਈ ਹੈ ਔਰ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਔਰ ਅਸਤੀਫਾ ਜਿਹੜਾ ਸਵੀਕਾਰ ਹੋ ਗਿਆ। ਗੌਰਵ,
ਤਾਂ ਅਸਤੀਫਾ ਸਵੀਕਾਰ ਹੋ ਲਿਆ, ਉਹਨਾਂ ਨੇ ਪਾਰਟੀ ਚੋਂ ਕੱਢਿਆ ਗਿਆ, ਮਤਲਬ ਉਹਨਾਂ ਨੂੰ ਕਹਿ ਦਿੱਤਾ ਗਿਆ ਰਿਜ਼ਾਈਨ ਕਰੋ ਜਾਂ ਫਿਰ ਹਟਾ ਦਿੱਤਾ ਗਿਆ ਅਹੁਦੇ ਤੋਂ?
ਦੇਖੋ, ਹਜੇ ਮੇਅਰ ਪਦ ਤੋਂ ਜਿਹੜਾ ਅਸਤੀਫਾ ਦਿੱਤਾ ਗਿਆ, ਕਿਉਂਕਿ ਹਜੇ ਸਾਰੀ ਜਿਹੜੀ ਹੈ ਗੱਲਬਾਤ ਮੇਅਰ ਮੇਅਰ ਸਾਹਿਬ ਨਾਲ ਵੀ ਹੋਣੀ ਹੈ ਔਰ ਮੋਗਾ ਦੇ ਵਿਧਾਇਕ ਨਾਲ ਵੀ ਹੋਣੀ ਹੈ ਕਿ ਆਖਿਰ ਕੀ ਕੁਝ ਰਿਹਾ ਇਸ ਦੇ ਵਿੱਚ, ਇਹ ਸਾਰੇ ਅਸਤੀਫੇ ਦੇ ਪਿੱਛੇ, ਕਿਉਂਕਿ ਜਿਹੜੀ ਜਾਣਕਾਰੀ ਮਿਲ ਰਹੀ ਹੈ ਉਹਦੇ ਵਿੱਚ ਤਾਂ ਇੰਨਾ ਕੁ ਹਜੇ ਕੁਝ ਜਾਣਕਾਰੀ ਮਿਲੀ ਹੈ ਕਿ ਕਰਪਸ਼ਨ ਨੂੰ ਲੈ ਕੇ ਕੁਝ ਨਾ ਕੁਝ ਜਿਹੜੇ ਹੈ ਕੁਝ ਇੱਕ ਕਲਿੱਪ ਸਾਹਮਣੇ ਆਇਆ ਸੀਗਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈ ਕਾਰਵਾਈ ਹੋਈ ਹੈ। ਲੇਕਿਨ ਇਸ ਤੋਂ ਬਾਅਦ ਦੇਖਣਾ ਹੋਏਗਾ ਇਸ ਤੋਂ ਬਾਅਦ ਦੀ ਜਿਹੜੀ ਹੈ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ।
ਇੱਕ ਜੋ ਐਲੀਗੇਸ਼ਨਸ ਲੱਗ ਰਹੇ ਨੇ ਕਿ ਸਬੂਤ ਨੇ, ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਨਸ਼ਾ ਤਸਕਰਾਂ ਦੇ ਨਾਲ ਸਬੰਧਾਂ ਦੇ ਸਬੂਤ ਨੇ Baljit Singh Channi ਦੇ ਖਿਲਾਫ, ਕੀ ਕੋਈ ਚਰਚਾ ਇਸ ਤਰੀਕੇ ਦੀ ਮੋਗਾ ਦੇ ਵਿੱਚ ਇਸ ਤੋਂ ਪਹਿਲਾਂ ਰੱਖੀ ਹੈ?
ਦੇਖੋ, ਐਸੀ ਚਰਚਾ ਤਾਂ ਪਹਿਲਾਂ ਨਹੀਂ ਰਹੀ, ਲੇਕਿਨ ਇੱਕ ਪਿੱਛੇ ਜੇ ਗੱਲਬਾਤ ਜ਼ਰੂਰ ਹੋਈ ਸੀਗੀ ਕਿ ਇੱਕ ਕਿਸੇ ਕੋਈ ਅਫੀਮ ਤਸਕਰ ਹੈ ਕੁਝ ਉਸ ਤੋਂ ਉਸ ਨੂੰ ਲੈ ਕੇ ਉਸ ਤੋਂ ਪੈਸੇ ਦਾ ਲੈਣ ਦੇਣ ਲੈ ਕੇ ਕੋਈ ਗੱਲਬਾਤ ਹੋਈ ਹੈ, ਲੇਕਿਨ ਹਜੇ ਸਾਫ਼ ਨਹੀਂ ਹੋ ਪਾਇਆ ਕਿ ਉਹੀ ਗੱਲ ਨੂੰ ਲੈ ਕੇ ਜਿਹੜਾ ਇਹ ਅਸਤੀਫਾ ਹੋਇਆ ਕਿ ਜਾਂ ਕੋਈ ਹੋਰ ਗੱਲ ਹੈ। ਗੌਰਵ,
ਠੀਕ ਹੈ, ਤੇ ਬਲਜੀਤ ਚੰਨੀ ਕਿੱਥੇ ਨੇ ਇਸ ਸਮੇਂ, ਉਹਨਾਂ ਬਾਰੇ ਕੋਈ ਜਾਣਕਾਰੀ ਹੋਵੇ?
ਦੇਖੋ, ਬਲਜੀਤ ਚੰਨੀ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ ਸੀ, ਉਹਨਾਂ ਨੇ ਸਿਰਫ ਇੰਨਾ ਕੁ ਜ਼ਰੂਰ ਸਾਫ਼ ਕੀਤਾ ਕਿ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਲੇਕਿਨ ਕਾਰਨ ਹਜੇ ਉਹਨਾਂ ਵੱਲੋਂ ਦੱਸਿਆ ਨਹੀਂ ਗਿਆ। ਕਿ ਕੋਸ਼ਿਸ਼ ਕੀਤੀ ਜਾਏਗੀ ਗੌਰਵ ਕਿ ਉਹਨਾਂ ਨਾਲ ਗੱਲਬਾਤ ਕਰਕੇ ਕਿ ਆਖਿਰ ਇਹ ਸਾਰਾ ਕਾਰਨ ਰਿਹਾ ਕੀ ਹੈ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ ਕਿ ਕੀ ਕਾਰਨ ਰਿਹਾ ਕਿ Baljit Singh Channi ਨੂੰ ਅਸਤੀਫਾ ਲੈਣਾ ਪਿਆ ਉਹਨਾਂ ਤੋਂ।
ਕੋਈ ਪੁਲਿਸ ਨੇ ਕੋਈ ਐਕਸ਼ਨ ਲਿਆ ਹੋਵੇ ਇਸ ਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਹੋਵੇ? ਕਿਉਂਕਿ ਜੇ ਨਸ਼ੇ ਦੇ ਤਸਕਰਾਂ ਦੇ ਨਾਲ ਸੰਬੰਧ ਨੇ ਤਾਂ ਫਿਰ ਤਾਂ ਪੁਲਿਸ ਕਾਰਵਾਈ ਸਿੱਧੀ ਸਿੱਧੇ Baljit Singh Channi ਦੇ ਉੱਤੇ ਹੁੰਦੀ ਹੋਈ ਨਜ਼ਰ ਆਉਣੀ ਚਾਹੀਦੀ ਹੈ।
ਦੇਖੋ ਗੌਰਵ, ਇਹ ਸਾਰਾ ਕੁਝ ਐਵੀਡੈਂਸ ਤੇ ਡਿਪੈਂਡ ਹੈ ਕਿ ਐਵੀਡੈਂਸ ਕੀ ਨੇ ਜਾਂ ਉਹਨਾਂ ਕੋਲ ਕੀ ਸਬੂਤ ਪਹੁੰਚੇ ਨੇ ਇਸ ਚੀਜ਼ ਨੂੰ ਲੈ ਕੇ। ਔਰ ਦੂਜੇ ਪਾਸੇ ਹਾਲਾਂਕਿ ਸਾਡੀ ਐਸਐਚਓ ਨਾਲ ਵੀ ਇੱਕ ਨਾਲ ਗੱਲਬਾਤ ਹੋਈ ਸੀ, ਲੇਕਿਨ ਉਹਨਾਂ ਨੇ ਵੀ ਸਾਫ਼ ਨਹੀਂ ਕੀਤਾ ਕਿ ਇਸ ਮਾਮਲੇ ਦੇ ਵਿੱਚ ਹਜੇ ਕੀ ਕਾਰਵਾਈ ਹੈ। ਜਦੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਦਾ ਕੁਝ ਪਤਾ ਲੱਗਦਾ ਤਾਂ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਏਗਾ। ਗੌਰਵ,
ਤੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਲੋਕਲ ਲੋਕਲ ਲੀਡਰਸ਼ਿਪ ਦੀ ਕੋਈ ਸਟੇਟਮੈਂਟ, ਵਿਧਾਇਕ ਉੱਥੇ ਅਮਨਦੀਪ ਕੌਰ ਨੇ, ਉਹਨਾਂ ਦੇ ਵੱਲੋਂ ਕੋਈ ਬਿਆਨ ਜਾਰੀ ਕੀਤਾ ਗਿਆ ਹੋਵੇ? ਕਿਉਂਕਿ ਉਹਨਾਂ ਦੀ ਪਾਰਟੀ ਦੇ ਇੱਕ ਵੱਡੇ ਆਗੂ ਤੇ ਐਕਸ਼ਨ ਹੋਇਆ, ਪਾਰਟੀ ਦੇ ਵੱਲੋਂ ਹੀ ਕੀਤਾ ਗਿਆ ਔਰ ਕਟਹਿਰੇ ਦੇ ਵਿੱਚ ਨੇ ਨਸ਼ਾ ਤਸਕਰਾਂ ਦੇ ਨਾਲ ਸੰਬੰਧਾਂ ਨੂੰ ਲੈ ਕੇ।
ਬਿਲਕੁਲ ਗੌਰਵ, ਹਜੇ ਤੱਕ ਕੋਈ ਅਧਿਕਾਰਿਕ ਤੌਰ ਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਨਹੀਂ ਆਈ, ਲੇਕਿਨ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਵੀ ਫੋਨ ਤੇ ਵਿਧਾਇਕ ਨਾਲ ਗੱਲਬਾਤ ਨਹੀਂ ਹੋ ਪਾਈ ਕਿਉਂਕਿ ਉਹ ਮੀਟਿੰਗ ਦੇ ਵਿੱਚ ਬਿਜ਼ੀ ਸੀਗੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨਾਲ ਵੀ ਗੱਲਬਾਤ ਹੋਵੇ ਤੇ ਸਾਰਾ ਮਾਮਲਾ ਕੀ ਹੈ ਔਰ ਕਿਉਂ ਕਾਰਵਾਈ ਹੋਈ ਉਹਦੇ ਬਾਰੇ ਗੱਲ ਕੀਤੀ ਜਾਵੇ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਦੀਪਕ ਹੋਰ ਜਾਣਕਾਰੀ ਦੇ ਨਾਲ ਸਾਡੇ ਨਾਲ ਦੁਬਾਰਾ ਜੁੜਨਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਸਕੀਏ। ਅਹਿਮ ਤੇ ਵੱਡੀ ਖਬਰ ਇਸ ਸਮੇਂ ਮੋਗਾ ਦੇ ਮੇਅਰ ਦੇ ਨਾਲ ਜੁੜੀ ਹੋਈ ਹੈ। Moga Mayor ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ ਪਾਰਟੀ ਦੇ ਵੱਲੋਂ ਔਰ ਦੂਜੇ ਪਾਸੇ ਪਾਰਟੀ ਆਮ ਆਦਮੀ ਪਾਰਟੀ ਤੋਂ ਵੀ ਕੱਢ ਦਿੱਤਾ ਗਿਆ ਹੈ। ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ ਕਿ ਜਿਹੜੇ ਬਲਜੀਤ ਸਿੰਘ ਚੰਨੀ ਨੇ ਉਹਨਾਂ ਦੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ ਔਰ ਇਸ ਨੈਕਸਸ ਦਾ ਹਿੱਸਾ ਨੇ, ਡਰੱਗ ਨੈਕਸਸ ਦਾ, ਇਸ ਕਰਕੇ ਉਸਦੇ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਐਕਸ਼ਨ ਹੋਇਆ। ਆਮ ਆਦਮੀ ਪਾਰਟੀ ਨੇ Moga Mayor ਨੂੰ ਫਿਰ ਪਾਰਟੀ ਦੇ ਵਿੱਚੋਂ ਬਾਹਰ ਹੀ ਕੱਢ ਦਿੱਤਾ ਹੈ ਤੇ ਮੇਅਰ ਦੇ ਅਹੁਦੇ ਤੋਂ ਵੀ ਹਟਾ ਦਿੱਤਾ ਹੈ। ਮੈਂ ਆਲਰੇਡੀ ਜ਼ਿਕਰ ਕਰ ਰਿਹਾ ਕਿ ਦੋ ਐਕਸ਼ਨ ਹੋ ਚੁੱਕੇ ਨੇ, ਪਾਰਟੀ ਤੋਂ ਬਾਹਰ, ਮੇਅਰ ਦੇ ਅਹੁਦੇ ਤੋਂ ਫਾਰਗ, ਤੇ ਤੀਜਾ ਐਕਸ਼ਨ ਵੀ ਛੇਤੀ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ ਸਿੱਧੀ ਜਿਹੀ ਗੱਲ ਹੈ ਕਿ ਜੇਕਰ ਸਬੂਤਾਂ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਣ ਦੇ ਸਬੂਤ ਹੈਗੇ ਨੇ, ਤਾਂ ਫਿਰ ਤਾਂ ਪੁਲਿਸ ਦਾ ਐਕਸ਼ਨ ਹੁੰਦਾ ਹੋਇਆ ਸਾਨੂੰ ਸਾਫ਼ ਤੌਰ ਤੇ ਨਜ਼ਰ ਆਏਗਾ ਔਰ ਜੇਕਰ ਐਨਡੀਪੀਐਸ ਦਾ ਕੋਈ ਪਰਚਾ ਦਰਜ ਕਰ ਦਿੱਤਾ ਜਾਂਦਾ ਤਾਂ ਫੌਰੀ ਤੌਰ ਤੇ ਗ੍ਰਿਫਤਾਰੀ ਹੁੰਦੀ ਹੋਈ ਵੀ ਬਲਜੀਤ ਸਿੰਘ ਚੰਨੀ ਦੀ ਨਜ਼ਰ ਆ ਸਕਦੀ ਹੈ। ਤਾਂ ਫਿਲਹਾਲ ਬਲਜੀਤ ਸਿੰਘ ਚੰਨੀ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਕਾਰਵਾਈ ਦੀ ਤਲਵਾਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਮੋਗਾ ਦੇ ਮੇਅਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਵੱਡਾ ਐਕਸ਼ਨ ਜ਼ਰੂਰ ਲਿਆ। ਤਾਂ ਡਰੱਗਸ ਦੀ ਇੱਕ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਡੈਫੀਨਿਟਲੀ ਹੈਗੀ ਹੈ, ਪਰ ਕੀ ਵਾਕਈ ਮੇਅਰ ਦੇ ਅਹੁਦੇ ਉੱਤੇ ਬੈਠਾ ਵੀ ਕੋਈ ਸ਼ਖਸ ਨਸ਼ੇ ਦੇ ਇਸ ਪੂਰੇ ਨੈਕਸਸ ਦੇ ਵਿੱਚ ਜੁੜਿਆ ਹੋ ਸਕਦਾ ਹੈ? ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਜ਼ਰੂਰ ਹੈ। ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਜਿਹੜੇ ਨਸ਼ੇ ਦੇ ਤਸਕਰਾਂ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ ਉਹ ਕੌਣ ਨੇ? ਉਹ ਕੀ ਪੋਲੀਟੀਕਲ ਕੋਈ ਜਿਹੜੀ ਤੁਸੀਂ ਕਹੋ ਕਿ ਵਜੂਦ ਰੱਖਣ ਵਾਲੇ ਲੋਕ ਨੇ ਜਾਂ ਫਿਰ ਕੋਈ ਹੋਰ ਡਰੱਗ ਪੈਡਲਰਸ ਨੇ? ਉਹ ਕਿੱਥੇ ਦੇ ਡਰੱਗ ਪੈਡਲਰਸ ਨੇ, ਉਹਨਾਂ ਦੇ ਸੰਬੰਧ ਕਿੱਥੇ ਨੇ? ਆਮ ਤੌਰ ਤੇ ਜਦੋਂ ਚੇਨ ਨੂੰ ਤੁਸੀਂ ਕੜੀਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹੋ ਤਾਂ ਫਿਰ ਉਹ ਪਾਕਿਸਤਾਨ ਪਹੁੰਚ ਜਾਂਦੀਆਂ ਨੇ ਕਿ ਜਿਹੜੇ ਡਰੱਗਸ ਦੀ ਸਪਲਾਈ ਹੈ ਸਿੱਧੇ ਤੌਰ ਤੇ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਭਾਰਤ ਦੇ ਵਿੱਚ ਹੋ ਰਹੀ ਹੈ ਤੇ ਫਿਰ ਉੱਥੋਂ ਲਿਆਂਦੇ ਲਿਆਂਦੇ ਵੱਖ-ਵੱਖ ਥਾਵਾਂ ਦੇ ਉੱਤੇ ਸਪਲਾਈ ਕੀਤੀ ਜਾਂਦੀ ਹੈ। ਤਾਂ ਜਿਹੜੇ ਮੇਅਰ ਦਾ ਜ਼ਿਕਰ, ਜਿਨ੍ਹਾਂ ਦੇ ਉੱਤੇ ਐਲੀਗੇਸ਼ਨਸ ਲੱਗ ਰਹੇ ਨੇ, ਦੇਖੋ ਇਲਜ਼ਾਮ ਤੇ ਇਲਜ਼ਾਮ ਸਾਬਤ ਹੋਣਾ ਦੋਵਾਂ ਦੇ ਵਿੱਚ ਫਰਕ ਹੁੰਦਾ। ਤਾਂ ਫਿਲਹਾਲ ਇਲਜ਼ਾਮ ਲੱਗ ਰਹੇ ਨੇ ਬਲਜੀਤ ਸਿੰਘ ਚੰਨੀ ਦੇ ਉੱਤੇ ਔਰ ਐਲੀਗੇਸ਼ਨਸ ਤੇ ਸਬੂਤ ਉਸ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਪੁਲਿਸ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਉਹ ਬਾਅਦ ਦੇ ਵਿੱਚ ਕੋਰਟ ਦਾ ਕੰਮ ਹੁੰਦਾ ਹੈ ਕਿ ਜਿਹੜੇ ਇਲਜ਼ਾਮ ਲੱਗੇ ਆ, ਜਿਹੜੇ ਸਬੂਤ ਨੇ, ਉਹਨਾਂ ਦੇ ਵਿੱਚ ਕਿੰਨਾ ਦਮ ਹੈ, ਅੱਗੇ ਕੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਹ ਅਹਿਮ ਤੇ ਵੱਡੀ ਖਬਰ ਇਸ ਸਮੇਂ ਜ਼ਰੂਰ ਹੈ ਕਿ ਬਲਜੀਤ ਸਿੰਘ ਚੰਨੀ ਦੇ ਉੱਤੇ ਐਲੀਗੇਸ਼ਨਸ ਲੱਗੇ ਨੇ ਕਿ ਉਹ ਡਰੱਗਸ ਤਸਕਰਾਂ ਦੇ ਸੰਪਰਕ ਦੇ ਵਿੱਚ ਸਨ, ਸੰਬੰਧ ਆ ਉਹਨਾਂ ਦੇ ਡਰੱਗ ਤਸਕਰਾਂ ਦੇ ਨਾਲ। ਤਾਂ ਨਸ਼ੇ ਦਾ ਮਾਮਲਾ ਜਦੋਂ ਆ ਜਾਂਦਾ ਤਾਂ ਪੰਜਾਬ ਦੇ ਵਿੱਚ ਡੈਫੀਨਿਟਲੀ ਬਹੁਤ ਸੈਂਸਿਟਿਵ ਜਿਹਾ ਇਸ਼ੂ ਹੈਗਾ ਏ ਔਰ ਇਸ ਇਸ ਸਭ ਦੇ ਵਿਚਾਲੇ ਹੁਣ ਐਕਸ਼ਨ ਕੀ ਹੁੰਦਾ ਏ? ਫਿਲਹਾਲ ਦੋ ਐਕਸ਼ਨ ਦਾ ਮੈਂ ਆਲਰੇਡੀ ਜ਼ਿਕਰ ਕੀਤਾ ਹੈ ਕਿ ਦੋ ਐਕਸ਼ਨ ਤਾਂ ਉਹਨਾਂ ਦੇ ਉੱਤੇ ਹੋ ਹੀ ਚੁੱਕੇ ਨੇ। ਅੱਗੇ ਕਿਹੜਾ ਐਕਸ਼ਨ ਕੀਤਾ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ ਜਾਂ ਪੁਲਿਸ ਦੇ ਵੱਲੋਂ, ਉਹ ਦੇਖਣ ਵਾਲੀ ਗੱਲ ਰਹੇਗੀ। ਹਾਲਾਂਕਿ ਬਲਜੀਤ ਸਿੰਘ ਚੰਨੀ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਮੈਂ ਰਿਜ਼ਾਈਨ ਕੀਤਾ ਹੈ। ਆਮ ਤੌਰ ਤੇ ਪਾਰਟੀਆਂ ਕਹਿ ਦਿੰਦੀਆਂ ਨੇ ਰਿਜ਼ਾਈਨ ਕਰ ਦਿੱਤਾ ਜਾਂਦਾ, ਪਰ ਇੱਥੇ ਤੁਸੀਂ ਕਹੋ ਕਿ ਇੱਕ ਸਟਰੋਂਗ ਐਕਸ਼ਨ ਹੈ ਆਮ ਆਦਮੀ ਪਾਰਟੀ ਦਾ ਨਜ਼ਰ ਆਇਆ। ਹਾਲਾਂਕਿ ਅੰਦਰ ਦੀ ਗੱਲ ਕੀ ਹੈ ਉਹ ਵੀ ਇੱਕ ਵੱਡਾ ਸਵਾਲ ਜ਼ਰੂਰ ਹੈਗਾ ਏ। ਖੈਰ ਕੁੱਲ ਮਿਲਾ ਕੇ ਇਸ ਸਮੇਂ ਮੋਗਾ 'ਚ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਮੇਅਰ ਚਰਚਾ ਦੇ ਵਿੱਚ।
ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਚਮਕੌਰ ਸਾਹਿਬ ਦੇ ਐਮਐਲਏ ਚਰਨਜੀਤ ਡਾਕਟਰ ਚਰਨਜੀਤ ਸਿੰਘ ਦੇ ਨਾਲ ਜੁੜਿਆ ਹੋਇਆ। ਚਮਕੌਰ ਸਾਹਿਬ ਦੇ ਵਿੱਚ ਵਿਧਾਇਕ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਐਮਐਲਏ ਡਾਕਟਰ ਚਰਨਜੀਤ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਚਮਕੌਰ ਦੇ ਬੇਲਾ ਪੁਲ ਤੇ, ਚਮਕੌਰ ਬੇਲਾ ਪੁਲ ਹੈ, ਉਸ ਦੇ ਉੱਤੇ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕੁਝ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਉਹ ਤੁਹਾਨੂੰ ਦਿਖਾਣੇ ਆ। ਚਮਕੌਰ ਸਾਹਿਬ ਦੇ ਵਿੱਚ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਨੂੰ ਹਰਾ ਕੇ ਵਿਧਾਨ ਸਭਾ ਡਾਕਟਰ ਚਰਨਜੀਤ ਸਿੰਘ ਪਹੁੰਚੇ ਸਨ। ਹਾਲਾਂਕਿ ਇਹਨਾਂ ਨੂੰ ਵੀ ਡਾਕਟਰ ਚਰਨਜੀਤ ਸਿੰਘ ਚੰਨੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਔਰ ਵਿਧਾਇਕ ਦੋ ਹਜ਼ਾਰ ਬਾਈ ਦੇ ਵਿੱਚ ਬਣੇ। ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਇਨੋਵਾ ਗੱਡੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜ਼ੀਰੋ ਅੱਠ ਸੌ ਇਕਾਨਵੇਂ ਨੰਬਰ, ਔਰ ਦੂਜੇ ਪਾਸੇ ਵੀ ਇੱਕ ਗੱਡੀ ਸੀ, ਉਸ ਦੇ ਵਿੱਚ ਵੀ ਕੁਝ ਲੋਕ ਡੈਫੀਨਿਟਲੀ ਸਵਾਰ ਹੋਣੇ ਆ ਔਰ ਆਪਸ ਦੇ ਵਿੱਚ ਟਕਰਾਉਣ ਦੀ ਵਜ੍ਹਾ ਦੇ ਨਾਲ ਤਸਵੀਰਾਂ ਤੁਹਾਡੇ ਸਾਹਮਣੇ ਨੇ। ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਰਾਹਤ ਦੀ ਗੱਲ ਇਹੀ ਹੈ। ਐਮਐਲਏ ਸਾਹਿਬ ਠੀਕ ਨੇ, ਬਾਕੀ ਜਿਹੜੇ ਹੋਰ ਮੁਲਾਜ਼ਮ ਹੁੰਦੇ ਨੇ ਜਾਂ ਜਿਹੜੇ ਗੱਡੀ ਚਲਾ ਰਹੇ ਹੋਣਗੇ ਜਾਂ ਦੂਜੀ ਗੱਡੀ ਦੇ ਵਿੱਚ ਜਿਹੜੇ ਲੋਕ ਸੀ ਉਹ ਠੀਕ ਨੇ, ਕੋਈ ਦਿੱਕਤ ਨਹੀਂ ਹੈ ਔਰ ਇਹ ਹਾਦਸਾ ਜ਼ਰੂਰ ਵਾਪਰਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਰਐਸਐਸ ਵਰਕਰ ਦੇ ਕਾਤਲ ਐਨਕਾਊਂਟਰ ਦੇ ਵਿੱਚ ਢੇਰ ਕੀਤੇ ਗਏ ਨੇ। ਆਰਐਸਐਸ ਦੇ ਫਿਰੋਜ਼ਪੁਰ ਦੇ ਵਿੱਚ ਜੋ ਨਵੀਨ ਕੁਮਾਰ ਦਾ ਕਤਲ ਕੀਤਾ ਗਿਆ ਸੀ, ਸ਼ੂਟਰ ਦਾ ਹੁਣ ਐਨਕਾਊਂਟਰ ਕਰ ਦਿੱਤਾ ਗਿਆ। ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਮੁੱਖ ਸ਼ੂਟਰ ਬਾਦਲ ਔਰ ਪੁਲਿਸ ਨੇ ਸ਼ੂਟਰ ਬਾਦਲ ਨੂੰ ਢੇਰ ਕਰ ਦਿੱਤਾ। ਫਾਜ਼ਿਲਕਾ ਦੇ ਪਿੰਡ ਮਹਮੂ ਜੋਈਆਂ ਦੇ ਵਿੱਚ ਐਨਕਾਊਂਟਰ ਹੋਇਆ, ਮਹਮੂ ਜੋਈਆਂ ਦੇ ਵਿੱਚ ਐਨਕਾਊਂਟਰ ਹੋਇਆ ਤੇ ਮੁੱਖ ਸ਼ੂਟਰ ਨੂੰ ਰਿਕਵਰੀ ਦੇ ਲਈ ਸ਼ਮਸ਼ਾਨ ਘਾਟ ਲੈ ਕੇ ਪਹੁੰਚੀ ਸੀ ਪੁਲਿਸ। ਦਰਅਸਲ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਣੀ ਹੈ ਕਿ ਲੁਕੋਇਆ ਹੋਇਆ ਤੇ ਉੱਥੇ ਜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਫਿਰ ਐਨਕਾਊਂਟਰ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ। ਮੁੱਖ ਸ਼ੂਟਰ ਦੇ ਦੋ ਸਾਥੀਆਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ। ਪੁਲਿਸ ਤੇ ਦਾਅਵਾ ਕਰ ਰਹੀ ਹੈ, ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁੱਖ ਸ਼ੂਟਰ ਬਾਦਲ ਢੇਰ ਕਰ ਦਿੱਤਾ ਗਿਆ। ਫਾਇਰਿੰਗ ਕਰਨ ਵਾਲੇ ਦੋਵੇਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇੱਕ ਹੈੱਡ ਕਾਂਸਟੇਬਲ ਵੀ ਜ਼ਖਮੀ ਹੋਇਆ ਜਿਸ ਦਾ ਇਲਾਜ ਜਾਰੀ ਹੈ। ਔਰ ਕਾਬਲੇ ਗੌਰ ਹੈ ਕਿ ਮੁੱਖ ਸ਼ੂਟਰ ਦੇ ਦੋ ਸਾਥੀਆਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਆਰਐਸਐਸ ਸੰਘ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਨਵੀਨ ਕੁਮਾਰ, ਉਹਨਾਂ ਦੇ ਪਿਤਾ, ਉਹਨਾਂ ਦੇ ਇਨਫੈਕਟ ਦਾਦਾ ਵੀ ਆਰਐਸਐਸ ਦੇ ਨਾਲ ਜੁੜੇ ਹੋਏ ਨੇ। ਚਾਲੀ ਸਾਲ ਦੀ ਉਮਰ ਨਵੀਨ ਕੁਮਾਰ, ਨਵੀਨ ਅਰੋੜਾ ਦੀ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਤੋਂ ਬਹੁਤ ਸਾਰੇ ਸਵਾਲ ਉੱਠ ਰਹੇ ਸਨ ਤੇ ਹੁਣ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਐਨਕਾਊਂਟਰ ਕਰ ਦਿੱਤਾ ਹੈ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ। ਖੈਰ, ਇਹ ਕਾਰਵਾਈ ਇੱਕ ਤਰੀਕੇ ਦੇ ਨਾਲ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਵੀ ਹੈ ਕਿ ਤੁਸੀਂ ਗੋਲੀਆਂ ਮਾਰ ਕੇ ਕਿਸ ਦਾ ਕਤਲ ਕਰ ਦਵੋਗੇ, ਉਸ ਤੋਂ ਬਾਅਦ ਤੁਸੀਂ ਜੇਲ੍ਹ ਦੇ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਨਹੀਂ ਕੱਟੋਗੇ। ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤਾ ਗਿਆ ਸ਼ੂਟਰ ਬਾਦਲ ਔਰ ਇਹ ਇੱਕ ਤਰੀਕੇ ਨਾਲ ਮੈਸੇਜ ਵੀ ਦੇਣ ਦੀ ਕੋਸ਼ਿਸ਼ ਹੈ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਉਹ ਭੱਜੇ ਨਹੀਂ, ਪਰ ਮੈਸੇਜ ਦੇਣ ਦੀ ਵੀ ਤੁਸੀਂ ਕਹਿ ਸਕਦੇ ਹੋ ਕਿ ਕੋਸ਼ਿਸ਼ ਹੈ ਕਿ ਜਿਹੜੇ ਇਸ ਤਰੀਕੇ ਦੇ ਕਾਰਿਆਂ ਨੂੰ ਅੰਜਾਮ ਦੇ ਰਹੇ ਨੇ ਉਹ ਸੰਭਲ ਜਾਣ, ਸੁਧਰ ਜਾਣ, ਨਹੀਂ ਤਾਂ ਫਿਰ ਅੰਜਾਮ ਬਹੁਤ ਮਾੜਾ ਹੋਵੇਗਾ। ਔਰ ਤੁਸੀਂ ਕਹਿ ਸਕਦੇ ਹੋ ਕਿ ਕਰੜੀ ਕਾਰਵਾਈ ਕਾਨੂੰਨ ਦੇ ਮੁਤਾਬਿਕ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਅਜਿਹੇ ਅਨਸਰਾਂ ਦੇ ਉੱਤੇ ਕਰੜੀ ਕਾਰਵਾਈ ਡੈਫੀਨਿਟਲੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦਾ ਮਾਹੌਲ ਅਜਿਹੇ ਸ਼ੂਟਰ ਜਾਂ ਅਜਿਹੀਆਂ ਗੋਲੀਆਂ ਮਾਰ ਕੇ ਵਿਗਾੜਨ ਦੀ ਜੇਕਰ ਉਹ ਕੋਸ਼ਿਸ਼ ਕਰ ਰਹੇ ਨੇ, ਸ਼ੂਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪੰਜਾਬ ਦੇ ਮਾਹੌਲ ਦੇ ਵਿੱਚ ਕਿਸੇ ਖਾਸ ਸੰਸਥਾ ਦੇ ਨਾਲ ਜੁੜੇ ਕਿਸੇ ਸ਼ਖਸ ਨੂੰ ਟਾਰਗੇਟ ਕੀਤਾ ਜਾਂਦਾ ਤਾਂ ਉਹ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਹੋ ਜਾਂਦੇ।
इनको बढ़िया कामयाबी मिली। जो उसका मेन शूटर बादल था वो हमें कल अरेस्ट किया और आज एक इनकाउंटर में उसकी जो है वो इंजर्ड हो गया और बाद में हॉस्पिटल में इलाज के दौरान उसकी जो है डेथ हो गई। और उसको उस पे से जो हमें वेपन्स वगैरह वहाँ से रिकवर हुए हैं और फर्दर जो जो उसने उसको लोग भगाने के लिए आए थे वो वहाँ से जो है धुंध वगैरह और हनेरा हनेरे के कारण वहाँ से भाग गए। और फर्दर जो इन्वेस्टिगेशन रेड्स हम कंडक्ट कर रहे हैं और जो मुलजम हमें दूसरे और भी दो तीन मुलजम हैं जो हमें आइडेंटिफाइड हैं और जल्दी हम उनको गिरफ्तार करके और जो है जो उनका जुर्म है उस मुताबिक उनको हम सज़ा दिलाएंगे।
ਫਾਜ਼ਿਲਕਾ ਦੀ ਪੁਲਿਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਸਖਤੀ ਕਰਦਿਆਂ ਹੋਇਆਂ ਇੱਕ ਉਸ ਗੈਂਗਸਟਰ ਨੂੰ ਮੁਕਾਬਲੇ ਦੇ ਵਿੱਚ ਜਿਹੜਾ ਉਹ ਮਾਰਿਆ ਗਿਆ, ਜਿਹੜਾ ਕਿ ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਇੱਕ ਆਰਐਸਐਸ ਦੇ ਨੇਤਾ ਦੇ ਬੇਟੇ ਦੇ ਕਤਲ ਦੇ ਵਾਸਤੇ ਜ਼ਿੰਮੇਵਾਰ ਸੀ। ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਹੈ। ਆਮ ਆਦਮੀ ਪਾਰਟੀ ਉਹ ਨਹੀਂ ਹੈ ਜਿਹੜੀ ਕਿ ਗੈਂਗਸਟਰਾਂ ਨੂੰ ਟਿਕਟਾਂ ਦਿੰਦੀ ਹੈ, ਬਲਕਿ ਗੈਂਗਸਟਰ ਜਾਂ ਕਾਨੂੰਨ ਦੇ ਨਾਲ ਖੇਡਣ ਵਾਲੇ ਵਿਅਕਤੀਆਂ ਨੂੰ ਸਖਤੀ ਦੇ ਨਾਲ ਕੁਚਲਦੀ ਹੈ। ਇਹ ਮੈਸੇਜ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ।
ਤਾਂ ਗੈਂਗਸਟਰਾਂ ਦੇ ਖਿਲਾਫ ਐਕਸ਼ਨ ਤਾਂ ਡੈਫੀਨਿਟਲੀ ਹੋਇਆ ਹੈ, ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਸੀ। ਇਹ ਕਿਹਾ ਜਾ ਰਿਹਾ ਕਿ ਮੁੱਖ ਸ਼ੂਟਰ ਸੀ ਇਸ ਦੇ ਵਿੱਚ ਬਾਦਲ, ਜਿਸ ਦਾ ਪੁਲਿਸ ਨੇ ਇਨਕਾਊਂਟਰ ਕਰ ਦਿੱਤਾ ਹੈ। ਯਾਨੀ ਕਿ ਜਿਹੜਾ ਬਾਦਲ ਨਾਮ ਦਾ ਇਹ ਮੁਲਜ਼ਮ ਸੀ ਸ਼ੂਟਰ, ਉਸ ਦੀ ਮੌਤ ਹੋ ਚੁੱਕੀ ਹੈ, ਢੇਰ ਕਰ ਦਿੱਤਾ ਗਿਆ। ਪਿੰਡ ਮਹਮੂ ਜੋਈਆਂ ਦੇ ਨੇੜੇ ਇਹ ਪੂਰਾ ਘਟਨਾਕ੍ਰਮ ਵਾਪਰਿਆ ਔਰ ਕਾਬਲੇ ਗੌਰ ਹੈ ਕਿ ਪੁਲਿਸ ਮੁਤਾਬਿਕ ਜਿੱਥੇ ਉਹਨਾਂ ਨੇ ਹਥਿਆਰ ਲੁਕੋਏ ਹੋਏ ਸਨ ਉਸ ਦੀ ਰਿਕਵਰੀ ਕਰਨ ਦੇ ਲਈ ਪੁਲਿਸ ਪਹੁੰਚੀ ਸੀ। ਸ਼ਮਸ਼ਾਨ ਘਾਟ ਲੈ ਕੇ ਗਏ ਇਹ ਇੱਕ ਥਾਂ ਦੇ ਉੱਤੇ ਔਰ ਉਸ ਤੋਂ ਬਾਅਦ ਉਸਦੇ ਦੋ ਸਾਥੀਆਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਫਿਰ ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸ਼ੂਟਰ ਬਾਦਲ ਨੂੰ ਢੇਰ ਕਰ ਦਿੱਤਾ, ਉਸ ਦੇ ਵੀ ਗੋਲੀ ਵੱਜੀ ਹੈ ਔਰ ਜਿਹੜਾ ਸ਼ੂਟਰ ਬਾਦਲ ਹੈ ਉਸ ਦੀ ਐਨਕਾਊਂਟਰ ਮੌਕੇ ਤੇ ਹੀ ਮੌਤ ਹੋ ਗਈ। ਔਰ ਕਾਬਲੇ ਗੌਰ ਹੈ ਕਿ ਇਹ ਪੂਰੇ ਮਾਮਲੇ ਦੇ ਵਿੱਚ ਆਰਐਸਐਸ ਵਰਕਰ ਦੇ ਕਤਲ ਦੇ ਇਲਜ਼ਾਮ ਇਸ ਸ਼ੂਟਰ ਬਾਦਲ ਦੇ ਉੱਤੇ ਸੀ।
ਪੁਲਿਸ ਨੇ ਬਹੁਤ ਚੰਗਾ ਕੰਮ ਕਰਿਆ। ਪੰਜਾਬ ਪੁਲਿਸ ਦੀ ਤਾਕਤ ਨੂੰ ਵਧਾਉਂਦੇ ਹੋਏ ਪੰਜਾਬ ਪੁਲਿਸ ਫਿਰੋਜ਼ਪੁਰ ਨੇ ਸਾਡੀ ਨੇ ਤਕਰੀਬਨ ਪੰਦਰਾਂ ਦਿਨਾਂ ਵਿੱਚ ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਤੋਂ ਪਹਿਲਾਂ ਪਹਿਲਾਂ ਕਰਤਾ ਔਰ ਤੁਹਾਡੇ ਸਾਹਮਣੇ ਤਿੰਨ ਮੁਲਾਜ਼ਮ ਪਹਿਲਾਂ ਫੜੇ ਗਏ ਮੁਲਜ਼ਮ, ਔਰ ਇੱਕ ਜਿਹੜਾ ਮੇਨ ਸ਼ੂਟਰ ਸੀ ਉਹਦੇ 'ਚ, ਜਿਹਦਾ ਨਾਮ ਬਾਦਲ ਸੀ, ਉਹ ਅੱਜ ਕੱਲ੍ਹ ਫੜਿਆ ਗਿਆ। ਅੱਜ ਜਦੋਂ ਉਹਨੂੰ ਮੌਕੇ ਤੇ ਲਿਜਾ ਕੇ ਜਿੱਥੋਂ ਉਹਨਾਂ ਨੇ ਅਸਲਾ ਰਿਕਵਰ ਕਰਾਉਣਾ ਸੀ, ਉੱਥੇ ਉਹਦੇ ਨਾਲ ਦੇ ਸਾਥੀ ਬੈਠੇ ਜਿਨ੍ਹਾਂ ਨੇ ਪੁਲਿਸ ਤੇ ਹਮਲਾ ਕੀਤਾ, ਮੁਕਾਬਲਾ ਕੀਤਾ ਔਰ ਪੁਲਿਸ ਨੇ ਬਰਾਬਰ ਜਦੋਂ ਜਵਾਬ ਦਿੱਤਾ ਤਾਂ ਉਹਦੇ ਵਿੱਚ ਉਹਨੂੰ ਗੋਲੀ ਵੀ ਲੱਗੀ ਔਰ ਸਾਡਾ ਇੱਕ ਪੰਜਾਬ ਪੁਲਿਸ ਦਾ ਜਵਾਨ ਸਾਡਾ ਉਹ ਵੀ ਫੱਟੜ ਹੋਇਆ, ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਔਰ ਉਸ ਤੋਂ ਬਾਅਦ ਉਸ ਜਿਹੜਾ ਗੈਂਗਸਟਰ ਸੀ, ਜਿਹੜਾ ਸ਼ੂਟਰ ਸੀ, ਉਹਦੀ ਉੱਥੇ ਡੈਥ ਹੋ ਗਈ ਫਾਜ਼ਿਲਕਾ ਹਸਪੀਟਲ 'ਚ। ਸੋ ਇਹਦੇ 'ਚ ਬਿਲਕੁਲ ਏਜੰਡਾ ਕਲੀਅਰ ਹੈ। ਪੰਜਾਬ ਸਰਕਾਰ ਲਾਅ ਐਂਡ ਆਰਡਰ, ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਬਰਦਾਸ਼ਤ ਨਹੀਂ ਕਰੂਗੀ, ਚਾਹੇ ਉਹ ਪੰਜਾਬ ਦਾ ਸਾਡਾ ਕੋਈ ਵੀ ਵਾਸੀ ਕਿਉਂ ਨਾ ਹੋਵੇ। ਸੋ ਇਹ ਸਭ ਤੋਂ ਵੱਡਾ ਏਜੰਡਾ ਸੀ ਪੰਜਾਬ ਨੂੰ ਜਿਹੜਾ ਵਿਰਸੇ 'ਚ ਮਿਲਿਆ ਹੈ। ਸੋ ਅਸੀਂ ਉਹ ਪੁਰਾਣਾ ਜਿਹੜਾ ਗੈਂਗਵਾਰ, ਗੈਂਗਸਟਰ ਕਲਚਰ ਖਤਮ ਕਰਨ ਦੀ ਕੋਸ਼ਿਸ਼ ਪੂਰੀ ਕਰ ਰਹੇ ਹਾਂ ਔਰ ਕਿਸੇ ਵੀ ਤਰ੍ਹਾਂ ਦੇ ਮੁੱਖ ਮੰਤਰੀ ਵੱਲੋਂ ਕੋਈ ਲਿਹਾਜ਼ ਨਹੀਂ ਹੋਣਾ। ਇਹ ਇਹਨਾਂ ਨੂੰ ਸੋਚਣਾ ਪਊਗਾ ਇਹਨਾਂ ਨੇ ਪੰਜਾਬ 'ਚ ਰਹਿਣਾ ਜਾਂ ਨਹੀਂ ਰਹਿਣਾ।
ਤਾਂ ਚੇਤਾਵਨੀ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਦਿੱਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਰਹਿਣਾ ਕਿ ਨਹੀਂ ਰਹਿਣਾ, ਤੇ ਜੇਕਰ ਰਹਿਣਾ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਤਾਂ ਫਿਰ ਹਸ਼ਰ ਇਸ ਤਰੀਕੇ ਦਾ ਹੋਏਗਾ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਗੈਂਗਸਟਰ ਜਿਹੜੇ ਰਾਹ ਦੇ ਉੱਤੇ ਤੁਰ ਪੈਂਦੇ ਨੇ ਉਸ ਦਾ ਅੰਜਾਮ ਇੱਕ ਦਿਨ ਇੱਕ ਗੋਲੀ ਦੇ ਨਾਲ ਹੀ ਖਤਮ ਹੁੰਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਵਿੱਚ ਇੱਕ ਹੋਰ ਐਨਕਾਊਂਟਰ ਦੀ ਖਬਰ ਸਾਹਮਣੇ ਆ ਰਹੀ ਹੈ। ਬਟਾਲਾ ਸ਼ੋਰੂਮ ਫਾਇਰਿੰਗ ਮਾਮਲੇ ਦੇ ਵਿੱਚ ਐਨਕਾਊਂਟਰ ਹੋਇਆ। ਸ਼ੋਰੂਮ ਦੇ ਉੱਤੇ ਫਾਇਰਿੰਗ ਕਰਨ ਵਾਲੇ ਦੋ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਨੇੜੇ ਇਹ ਮੁੱਠਭੇੜ ਹੋਈ ਹੈ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਐਨਕਾਊਂਟਰ ਦੌਰਾਨ ਇੱਕ ਮੁਲਜ਼ਮ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਦੇ ਵਿੱਚ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੁਲਜ਼ਮਾਂ ਨੇ ਕਾਂਗਰਸੀ ਆਗੂ ਗੌਤਮ ਸੇਠ ਦੇ ਸ਼ੋਰੂਮ ਦੇ ਉੱਤੇ ਫਾਇਰਿੰਗ ਕੀਤੀ ਸੀ ਔਰ ਉਸ ਤੋਂ ਬਾਅਦ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ ਔਰ ਹੁਣ ਐਕਸ਼ਨ ਕਰਦੇ ਹੋਏ ਪੁਲਿਸ ਨੇ ਇਹਨਾਂ ਨੂੰ ਘੇਰਾ ਪਾਇਆ, ਗੋਲੀਆਂ ਚੱਲੀਆਂ ਨੇ ਤੇ ਫਿਲਹਾਲ ਕਾਬੂ ਕਰ ਲਏ ਗਏ ਨੇ। ਕੁਝ ਦਿਨ ਪਹਿਲਾਂ ਹੀ ਇਹ ਤਸਵੀਰ ਸਾਹਮਣੇ ਆਈ ਸੀ ਔਰ ਸ਼ੋਰੂਮ ਦੇ ਉੱਤੇ, ਮੋਬਾਈਲ ਦਾ ਸ਼ੋਰੂਮ ਹੈ, ਉਸ ਦੇ ਉੱਤੇ ਫਾਇਰਿੰਗ ਕੀਤੀ ਸੀ ਦੂਰ ਤੋਂ ਹੀ ਔਰ ਮੋਬਾਈਲ ਦੇ ਸ਼ੋਰੂਮ ਦੇ ਜਿਹੜਾ ਕੱਚ ਅੱਗੇ ਲੱਗਿਆ ਹੋਇਆ ਸੀ ਉਸ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਆਪਾਂ ਨੂੰ ਸਾਫ਼ ਤੌਰ ਤੇ ਨਜ਼ਰ ਆਏ ਸੀ। ਤੁਸੀਂ ਸੀਸੀਟੀਵੀ ਦੇ ਵਿੱਚ ਦੇਖੋਗੇ ਦੋ ਸ਼ੂਟਰ ਆਉਂਦੇ ਨੇ। ਉਸ ਦਿਨ ਵੀ ਮੈਂ ਜ਼ਿਕਰ ਕਰ ਰਿਹਾ ਸੀ ਕਿ ਇਹ ਦੋ ਸ਼ੂਟਰ ਤਾਂ ਸਿਰਫ ਧਮਕੀ ਦੇਣ ਆਏ ਸੀ, ਫਿਰ ਜਿਹੜੇ ਸ਼ੋਰੂਮ ਮਾਲਕ ਹੈ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਔਰ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਇਸ ਤਰੀਕੇ ਨਾਲ ਫਾਇਰਿੰਗ ਕਰ ਦਿੱਤੀ ਗਈ ਔਰ ਫਾਇਰਿੰਗ ਦੀਆਂ ਤਸਵੀਰਾਂ ਵੀ ਤੁਸੀਂ ਸੀਸੀਟੀਵੀ ਦੇ ਵਿੱਚ ਜਿਹੜੀਆਂ ਕੈਦ ਹੋਈਆਂ ਉਹ ਦੇਖ ਸਕਦੇ ਹੋ। ਖੈਰ ਉਸ ਤੋਂ ਬਾਅਦ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ। ਸ਼ੋਰੂਮ ਦੇ ਉੱਤੇ ਫਾਇਰਿੰਗ ਕਰਨ ਵਾਲੇ ਵੀ ਕਾਬੂ ਕਰ ਲਏ ਗਏ ਨੇ ਇਸ ਐਨਕਾਊਂਟਰ ਦੇ ਵਿੱਚ। ਐਨਕਾਊਂਟਰ ਦਾ ਸਿੱਧਾ ਮਤਲਬ ਇਹ ਹੁੰਦਾ ਹੈ ਕਿ ਪੁਲਿਸ ਤੇ ਜਿਹੜੇ ਬਦਮਾਸ਼ ਨੇ ਆਹਮੋ ਸਾਹਮਣੇ ਹੋ ਜਾਣਾ। ਔਰ ਕਾਬਲੇ ਗੌਰ ਹੈ ਕਿ ਇੱਕ ਐਨਕਾਊਂਟਰ ਹੋਇਆ ਜਿਹੜਾ ਫਿਰੋਜ਼ਪੁਰ ਵਾਲੇ ਮਾਮਲੇ 'ਚ, ਉਸ ਦੇ ਵਿੱਚ ਮੁਲਜ਼ਮ ਢੇਰੀ ਹੋ ਗਿਆ। ਦੂਜਾ ਐਨਕਾਊਂਟਰ ਇਹ ਬਟਾਲਾ ਗੁਰਦਾਸਪੁਰ ਦੀਆਂ ਤਸਵੀਰਾਂ ਨੇ, ਇੱਥੇ ਜ਼ਖਮੀ ਹੋਏ।
ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਹੁਣ ਜਲੰਧਰ ਦਾ ਰੁਖ ਕਰਾਂਗੇ। ਮੁਲਜ਼ਮ ਨੂੰ ਲੈ ਕੇ ਮ੍ਰਿਤਕ ਦੇ ਮ੍ਰਿਤਕ ਬੱਚੀ ਦੇ ਚਾਚੇ ਦੇ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਤੇਰਾਂ ਸਾਲ ਦੀ ਬੱਚੀ ਦਾ ਰੇਪ ਤੋਂ ਬਾਅਦ ਕਤਲ ਕੀਤਾ ਗਿਆ, ਇਲਜ਼ਾਮ ਲੱਗੇ ਗੁਆਂਢੀ ਦੇ ਉੱਤੇ ਹੀ, ਤੇ ਜਿਹੜਾ ਗੁਆਂਢੀ ਹੈ ਉਸ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਉਹ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ, ਪਰ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਮੁਲਜ਼ਮ ਸਿੱਖ ਨਹੀਂ ਹੈ, ਪੈਸਿਆਂ ਦੀ ਲਾਲਚ ਦੇ ਵਿੱਚ ਇਸਨੇ ਧਰਮ ਬਦਲਿਆ ਸੀ। ਸਿੱਖ ਸੰਸਥਾ ਦੇ ਵਿੱਚ ਨੌਕਰੀ ਲੈਣ ਦੇ ਲਈ ਇਸਨੇ ਦਾੜ੍ਹੀ ਰੱਖੀ, ਡੋਰੀ ਵਾਲੀ ਛੋਟੀ ਕਿਰਪਾਨ ਪਾਈ, ਜੋ ਸਿੱਖੀ ਦੇ ਵਿੱਚ ਪ੍ਰਮਾਣਿਤ ਨਹੀਂ ਹੈ। ਇਹ ਸਿੱਖੀ ਦੇ ਰੂਪ ਦੇ ਵਿੱਚ ਦਰਿੰਦਾ ਸੀ। ਇਹ ਪਰਿਵਾਰ ਜਿਹੜੇ ਮ੍ਰਿਤਕ ਦੇ ਬੱਚੀ ਦੇ ਚਾਚਾ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਦਰਿੰਦਗੀ ਦਾ ਕੋਈ ਧਰਮ ਨਹੀਂ ਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਜੇਕਰ ਇਹ ਸੱਚ ਹੈ ਕਿ ਉਸਨੇ ਨੌਕਰੀ ਦੇ ਲਈ ਹੀ ਆਪਣਾ ਧਰਮ ਬਦਲ ਲਿਆ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਤੁਸੀਂ ਕਹਿ ਸਕਦੇ ਹੋ ਕਿ ਵੱਡਾ ਮਾਮਲਾ ਜ਼ਰੂਰ ਨਜ਼ਰ ਆ ਰਿਹਾ ਹੈ। ਜਲੰਧਰ ਦਾ ਪੂਰਾ ਮਾਮਲਾ ਜਿਸ ਦੇ ਵਿੱਚ ਬੱਚੀ ਤੇਰਾਂ ਸਾਲ ਦੀ ਔਰ ਗੁਆਂਢੀ ਨੇ ਉਸ ਦਾ ਕਤਲ ਕਰ ਦਿੱਤਾ। ਅੰਤਿਮ ਅਰਦਾਸ ਸੀ ਅੱਜ ਬੱਚੀ ਦੀ, ਅੰਤਿਮ ਅਰਦਾਸ ਹੋਈ ਹੈ। ਮਿਸਾਲੀ ਸਜ਼ਾ ਦੀ ਮੰਗ ਹੁਣ ਪਰਿਵਾਰ ਕਰ ਰਿਹਾ।
ਅਸਲ ਵਿੱਚ ਉਹ ਸਿੱਖ ਨਹੀਂ ਹੈ। ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਮਤਲਬ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ।
ਹੂੰ ਹੂੰ
ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਹੈ।
ਹੂੰ ਹੂੰ
ਅਸੀਂ ਕਹਿ ਸਕਦੇ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚੀਆਂ ਨੂੰ, ਚਾਲੀ ਪੰਜਾਹ ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ, ਉਹ ਸਿਰਫ ਦਿਖਾਵਾ ਬਣਾਇਆ।
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ, ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਤੇ ਦੋਸ਼ ਨੂੰ ਧਿਆਨ ਦਿਓ, ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।
ਮਾਮਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਔਰ ਕਿਹੜੇ ਕਿਹੜੇ ਵਿਭਾਗਾਂ ਨੂੰ ਤੁਸੀਂ ਜਿਹੜੀ ਹੈਗੀ ਹਦਾਇਤਾਂ ਦਿੱਤੀ ਜਾ ਰਹੀ?
ਦੇਖੋ ਜੀ, ਬੜਾ ਅਨਫੋਰਚੂਨੇਟ ਮਾਮਲਾ ਹੋਇਆ, ਸ਼ਰਮਨਾਕ ਵੀ ਹੈ ਔਰ ਡਿਪਰੈਸਿੰਗ ਵੀ ਹੈ। ਇਹਨੂੰ ਜਿੰਨੀ ਇਹਦੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ।
ਕੱਲ੍ਹ ਅਸੀਂ ਵਿਜ਼ਿਟ ਕੀਤੀ ਸੀ, ਅਗਰੀਵਡ ਫੈਮਿਲੀ ਨੂੰ ਮਿਲੇ ਔਰ ਉਹਨਾਂ ਦੀਆਂ ਉਹਨਾਂ ਨੂੰ ਸਹਾਨੁਭੂਤੀ ਪੇਸ਼ ਕੀਤੀ ਔਰ ਉਹਨਾਂ ਨੂੰ ਦਿਲਾਸਾ ਦਿੱਤਾ। ਉਹਨਾਂ ਨੂੰ ਇਹ ਦਿਲਾਸਾ ਦਿੱਤਾ ਕਿ ਵੀ ਜਿਹੜਾ ਹੁਣ ਜਿਹੜਾ ਇਹ ਘਾਣ ਹੋ ਗਿਆ, ਨੁਕਸਾਨ ਹੋ ਗਿਆ, ਇਹ ਤਾਂ ਬਹੁਤ ਵੱਡਾ ਹੈ, ਇਹ ਤਾਂ ਵਾਪਸ ਨਹੀਂ ਕੀਤਾ ਜਾ ਸਕਦਾ, ਲੇਕਿਨ ਜਿਹੜਾ ਅਕਿਊਜ਼ਡ ਹੈ ਉਹਨੂੰ ਜਲਦ ਤੋਂ ਜਲਦ ਸਜ਼ਾ ਦਿਲਵਾਣੀ ਔਰ ਸਖਤ ਤੋਂ ਸਖਤ ਸਜ਼ਾ ਦਿਲਵਾਣੀ ਔਰ ਮਿਸਾਲੀ ਸਜ਼ਾ ਦਿਲਵਾਣੀ, ਉਹਦੇ ਵਾਸਤੇ ਕਮਿਸ਼ਨ ਕੰਮ ਕਰ ਰਿਹਾ।
ਹੂੰ
ਇਸ ਵਾਸਤੇ ਅੱਜ ਅਸੀਂ ਚਾਰ ਮਹਿਕਮਿਆਂ ਨੂੰ ਚਿੱਠੀ ਜਾਰੀ ਕਰ ਰਹੇ ਹਾਂ। ਪਹਿਲੀ ਤਾਂ ਸੀਪੀ ਜਲੰਧਰ ਨੂੰ ਪੁਲਿਸ ਵਿੱਚ ਕੀਤੀ ਹੈ, ਜਿਨ੍ਹਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਜਿਹੜਾ ਇਹ ਇਨਕੁਆਇਰੀ ਹੈ ਜਲਦੀ ਖਤਮ ਕਰਕੇ ਇਹਨੂੰ ਟੂ ਕੋਰਟ ਕਰੋ।
ਓਕੇ, ਠੀਕ ਹੈ।
ਔਰ ਜਿਹੜੀ ਪੁਲਿਸ ਤੋਂ ਜਿਹੜੀ ਗਲਤੀਆਂ ਹੋਈਆਂ, ਜਿਹੜੇ ਜਿਹੜੇ ਆਫੀਸਰਸ ਤੋਂ ਹੋਈਆਂ, ਉਹਨਾਂ ਦੀ ਵਿਭਾਗੀ ਜਿਹੜੀ ਹੈ ਇਨਕੁਆਇਰੀ ਸ਼ੁਰੂ ਕੀਤੀ ਜਾਏ।
ਹੂੰ ਕਿਉਂਕਿ ਸਰ, ਪਰਿਵਾਰਿਕ ਮੈਂਬਰ ਬਹੁਤ ਨਾਰਾਜ਼ ਹੈ, ਕਿਉਂਕਿ ਜਿਹੜੇ ਵੀ ਐਸਆਈ ਨੂੰ ਚੱਲ ਹਾਲਾਂਕਿ ਬਰਖਾਸਤ ਕਰ ਦਿੱਤਾ ਗਿਆ, ਲੇਕਿਨ ਪਰਿਵਾਰ ਦੇ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ, ਖਾਸ ਤੌਰ ਤੇ ਪੁਲਿਸ ਦੇ ਐਕਸ਼ਨ ਨੂੰ ਲੈ ਕੇ।
ਬਿਲਕੁਲ, ਇਹਦੇ ਵਿੱਚ ਨਲਾਇਕੀ ਤਾਂ ਹੋਈ ਹੈ ਔਰ ਜਿਸ ਤਰੀਕੇ ਨਾਲ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ ਉਸ ਤਰੀਕੇ ਨਾਲ ਪੁਲਿਸ ਨੇ ਉਸ ਮੁਸਤੈਦੀ ਨਾਲ ਕੰਮ ਨਹੀਂ ਕੀਤਾ, ਤੇ ਇਸ ਕਰਕੇ ਉਹਦੇ ਵਿੱਚ ਤਾਂ ਉਹ ਕਮਿਸ਼ਨ ਲਿਖ ਹੀ ਰਿਹਾ ਕਿ ਤੁਸੀਂ ਉਹਦੀ ਗਹਿਨ ਤੌਰ ਤੇ ਉਹਦੀ ਇਨਕੁਆਇਰੀ ਕਰੋ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਕਲੇ।
ਕਿ ਪੁਲਿਸ ਨੂੰ, ਜਦੋਂ ਕਿ ਘਰ ਬਹੁਤ ਛੋਟਾ ਜਿਹਾ ਆ, ਉੱਥੇ ਪੁਲਿਸ ਨੂੰ ਨਹੀਂ ਮਿਲੀ, ਲੇਕਿਨ ਸਾਨੂੰ ਮਿਲ ਗਈ ਉਹ ਬਾਡੀ। ਤੇ ਪੁਲਿਸ ਤੇ ਵੀ ਐਲੀਗੇਸ਼ਨ ਇਸੇ ਕਰਕੇ ਲੱਗ ਰਹੇ ਨੇ ਔਰ ਅਸੀਂ ਵੀ ਇਹੀ ਕੁਐਸਚਨ ਬਾਰ-ਬਾਰ ਉਹਨਾਂ ਨੂੰ ਪੁੱਛਿਆ।
ਪੁਲਿਸ ਦੇ ਵੀ ਐਲੀਗੇਸ਼ਨ ਲਗਾ ਰਹੇ।
ਫੈਮਿਲੀ ਨੂੰ ਮਿਲਣ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਹਾਂ ਤੇ ਕਮਿਸ਼ਨਰ ਸਾਹਿਬ ਨੂੰ ਵੀ ਇਹੀ ਅਸੀਂ ਕੁਐਸਚਨ ਪੁੱਟ ਅਪ ਕੀਤਾ ਕਿ ਇੰਨੇ ਛੋਟੇ ਜਿਹੇ ਘਰ ਦੇ ਅੰਦਰ ਉਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਸ਼ਾਇਦ ਬਾਥਰੂਮ ਵਾਲੇ ਪਾਸੇ ਕਿਸੇ ਨੇ ਸ਼ਾਇਦ ਨਹੀਂ ਦੇਖਿਆ ਸੀਗਾ, ਲੇਕਿਨ ਸਾਰੀ ਗੱਲ ਦੇ ਅੰਦਰ ਗੱਲ ਆਉਂਦੀ ਹੈ ਕਿ ਅਣਗਹਿਲੀ ਹੋਈ ਹੈ, ਪੁਲਿਸ ਵੱਲੋਂ ਵੀ ਅਣਗਹਿਲੀ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਏਐਸਆਈ ਨੂੰ ਸਸਪੈਂਡ ਕਰ ਦਿੱਤਾ ਹੈ। ਲੇਕਿਨ ਕਮਿਸ਼ਨ ਦੀ ਤਰਫ ਤੋਂ ਮੈਂ ਕਹਿ ਰਹੀ ਹਾਂ ਕਿ ਅਸੀਂ ਇਸ ਇਕੱਲੇ ਸਸਪੈਂਡ ਦੇ ਨਾਲ ਗੱਲ ਨਹੀਂ ਖਤਮ ਹੁੰਦੀ। ਸਸਪੈਂਡ ਤੁਸੀਂ ਫਿਰ ਵੀ ਬਹਾਲ ਕਰ ਸਕਦੇ ਹੋ। ਗੱਲ ਹੈ ਕਿ ਉਸ ਏਐਸਆਈ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਐਫ ਆਈ ਆਰ ਹੋਣੀ ਚਾਹੀਦੀ ਹੈ। ਤੁਸੀਂ ਵੀਹ ਜਾਂ ਬੀਐਨਐਸ ਦੋ ਸੌ ਇੱਕ ਲਗਾਓ, ਇੱਕ ਸੌ ਦੋ ਬੀ ਲਗਾਓ, ਤਾਂ ਕਿ ਇਹਦੇ ਅੰਦਰ ਇਹ ਹੋ ਜਾਂਦਾ ਕਿ ਤੁਸੀਂ ਵੀ ਸ਼ਾਇਦ ਜੋ ਵੀ ਮੁਲਾਜ਼ਮ ਸੀ ਉੱਥੇ ਉਸ ਟਾਈਮ ਦੇ ਅੰਦਰ, ਕਿ ਇਹਨਾਂ ਨੇ ਕੋਈ ਐਸੀ ਤਾਂ ਨਹੀਂ ਕਿ ਮਿਲੀ ਭੁਗਤ ਦੇ ਨਾਲ ਕੋਈ ਗੱਲ ਇਹੀ ਹੋਵੇ, ਜਾਂ ਅਗਰ ਮਿਲੀ ਭੁਗਤ ਨਹੀਂ ਹੈ ਤਾਂ ਇਹ ਅਣਗਹਿਲੀ ਹੋਈ ਹੈ ਆਪਣੀ ਡਿਊਟੀ ਦੇ ਦੌਰਾਨ, ਇਸ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ।